ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਸਕਦੇ ਹੋ ਬਾਈ, ਪਿਓਰ ਜਿਹੜੇ ਕਹਿੰਦੇ ਆਪਾਂ ਬਰਬਰੀਆਂ ਦੇ ਵਿੱਚ ਬੰਦੇ ਬਹੁਤ ਸ਼ੌਂਕ ਰੱਖਣ ਵਾਲੇ ਬੰਦੇ ਸਾਡੇ ਵੀਰ ਇੱਧਰ ਆਪਣੇ ਲਾਲ ਸਿੰਘ ਜੀ, ਜਿਨ੍ਹਾਂ ਨੇ ਕਿ ਬਰਬਰੀਆਂ ਦਾ ਫਾਰਮ ਤਿਆਰ ਕਰ ਰਹੇ ਨੇ ਬਾਈ। ਤੇ ਜਿਹੜੀ ਇਹ ਪਿਓਰ ਬਰਬਰੀਆਂ ਦੇ ਬੱਚੇ, ਦੋ ਬੱਕਰੇ ਤੇ ਦੋ ਪੱਠਾਂ ਨੇ, ਇਹਨਾਂ ਨੂੰ ਸ਼ੌਂਕ ਆ ਕਿ ਅਸੀਂ ਬਰਬਰੀਆਂ ਦਾ ਫਾਰਮ ਤਿਆਰ ਕਰਨਾ ਹੈ। ਇਹ ਆਪਣੇ ਪਿੰਡ ਤੋਂ ਹੀ ਨੇ ਜੀ। ਸੋ ਬਾਈ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਬੱਚੇ ਨੇ ਕਿ ਪਿਓਰ ਦੇ ਵਿੱਚ ਇਹਨਾਂ ਨੂੰ ਕਿਹਾ ਜਾਂਦਾ ਬਰਬਰੀ, ਖੜੇ ਕੰਨਾਂ ਵਾਲੇ, ਜਿਨ੍ਹਾਂ ਨੂੰ ਪਿਓਰ ਬਰਬਰੀਆਂ ਦੇ ਵਿੱਚ ਵੀਰੇ ਖਿਤਾਬ ਦਿੱਤਾ ਗਿਆ। ਤੁਸੀਂ ਦੇਖ ਸਕਦੇ ਹੋ ਬਾਈ ਜੀ ਸਾਡੇ ਫਾਰਮ ਤਿਆਰ ਕਰ ਰਹੇ ਨੇ ਜੀ। ਇਹਨਾਂ ਦੀਆਂ ਦੋ ਬੱਕਰੀਆਂ ਸੂਈਆਂ ਨੇ ਜੀ, ਹਲੇ ਤਿੰਨ ਬੱਕਰੀਆਂ ਸੂਣ ਵਾਲੀਆਂ ਖੜੀਆਂ ਨੇ। ਇਹ ਕਹਿੰਦੇ ਵੀ ਅਸੀਂ ਇਹਨਾਂ ਦੇ ਵਿੱਚੋਂ ਬੱਕਰੀਆਂ ਦੇ ਵਿੱਚੋਂ ਬੱਚੇ ਰੱਖਣੇ ਵੀ ਨੇ ਕੁਛ ਤੇ ਕੁਛ ਬੱਚੇ ਦੇਣਗੇ ਵੀ। ਤੇ ਹਲੇ ਆਪਾਂ ਦੇਖਦੇ ਇਹਨਾਂ ਨੂੰ ਵੀ ਕਦੋਂ ਦੇ ਕਹੇ ਬੱਚੇ ਦਿੰਦੇ ਨੇ ਆਪਾਂ ਨੂੰ। ਸੋ ਬਾਈ, ਹਲੇ ਤਾਂ ਆਪਾਂ ਸਿਰਫ ਵੀਡੀਓ ਪਾਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪਿਓਰ ਦੇ ਵਿੱਚ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਪਿਓਰ ਬਰੀਡਰਾਂ ਦੇ ਵਿੱਚੋਂ ਵਧੀਆ ਇੱਕ ਨੰਬਰ ਬਰੀਡ ਹੈ ਜੀ, ਜਿਨ੍ਹਾਂ ਨੂੰ ਕੋਈ ਬਰਬਰੀ ਦਾ ਖਿਤਾਬ ਦਿੱਤਾ ਗਿਆ ਆਪਣੇ ਬਾਈਆਂ ਨੇ। ਸੋ ਵਪਾਰੀ ਬਾਈ ਜਿਹਨਾਂ ਨੂੰ ਬਰਬਰੀ ਦਾ ਦੱਸਦੇ ਨੇ ਕਿ ਪਿਓਰ ਬਰਬਰੀ, ਦੇਖ ਸਕਦੇ ਹੋ ਚਿੱਟੀਆਂ ਅੱਖਾਂ ਦੇ ਵਿੱਚ ਪਿਓਰ ਬਰਬਰੀ ਦੇ ਬੱਚੇ ਨੇ ਜੀ। ਸੋ ਬਾਈ ਤੋਂ ਇਹਨੇ ਧੰਨਵਾਦ, ਲਾਈਕ ਕਰੋ, ਸਬਸਕ੍ਰਾਈਬ ਕਰੋ ਬਾਈ। ਸੋ ਧੰਨਵਾਦ ਵੀਰੇ।